ਭਾਈ, ਦੱਸ ਦਿਓ ਕੀ ਨਾਂ ਹੈ ਆਪਣਾ ਤੇ ਤੁਹਾਡਾ ਪਰਸ ਲੱਭਾ ਵਾ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਂ ਜੀ ਦਿਆਲ ਮਸੀਹ ਆ, ਪਿੰਡ ਅਮੀਪੁਰ, ਤੇ ਮੈਂ ਧੰਨਵਾਦੀ ਆ ਭਾਜੀ ਵੀਰ ਸਿੰਘ ਦਾ, ASI, ਤੇ ਬਹੁਤ ਬਹੁਤ ਇਹਨਾਂ ਦੀ ਮਿਹਰਬਾਨੀ ਆ। ਇਹਨਾਂ 5000 ਰੁਪਈਆ ਵਿੱਚ ਹੀ ਤੇ ਜ਼ਰੂਰੀ ਕਾਗਜ਼ ਹੀ ਵਿੱਚ, ਆਰਸੀ ਹੀ ਵਿੱਚ, ਤੇ ਮੈਂ ਧੰਨਵਾਦੀ ਕਰਨਾ ਇਹਨਾਂ ਦਾ ਵੀ ਇਮਾਨਦਾਰ ਇਹਨਾਂ ਨੇ ਆਵਾਜ਼ ਮਾਰ ਕੇ ਪਰਸ ਮੈਨੂੰ ਦਿੱਤਾ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਨਾ। ਇਹ ਬਹੁਤ ਬੰਦੇ ਇਮਾਨਦਾਰ ਹੈ ਜੀ, ਪੁਲਿਸ ਬਹੁਤ ਚੰਗੀ ਆ। ਮੈਂ ਵੇਖਿਆ ਇਮਾਨਦਾਰੀ ਇਹਨਾਂ ਦੀ ਵੀ ਇਹਨਾਂ ਘਰੋਂ ਸੱਦ ਕੇ ਤੇ ਮੇਰਾ ਪਰਸ ਮੇਰੇ ਹਵਾਲੇ ਕੀਤਾ, ਤੇ ਮੇਰੇ ਵਾਸਤੇ ਤੇ ਬਹੁਤ ਚੰਗੇ ਆ।
ਮੈਂ ASI ਵੀਰ ਸਿੰਘ, ਚੌਂਕੀ ਜੋੜਾ 17 ਵਜੇ ਤੈਨਾਤ ਹਾਂ, ਤੇ ਇਹ ਦਿਆਲ ਮਸੀਹ ਜੀ ਸਾਡੇ ਕੋਲ ਕੇਸ ਸੰਬੰਧ, ਦਰਖਾਸਤ ਦੇ ਸੰਬੰਧ ਵਿੱਚ ਇੱਥੇ ਆਏ ਸੀਗੇ, ਜਿਨ੍ਹਾਂ ਦਾ ਕੋਈ ਇੱਥੇ ਪਰਸ ਡਿੱਗ ਪਿਆ ਸੀਗਾ ਤੇ ਪਰਸ ਜਿਹੜਾ ਸੀ ਸਾਨੂੰ ਮਿਲ ਗਿਆ। ਤੇ ਇੱਥੇ ਮੈਂ ਕਾਫੀ ਆਪਣੇ ਮੁਲਾਜ਼ਮਾਂ ਨੂੰ ਪੁੱਛਗਿੱਛ ਕੀਤੀ ਵੀ ਤੁਹਾਡਾ ਤਾਂ ਨਹੀਂ, ਉਹਨਾਂ ਕਿਹਾ ਵੀ ਸਾਡਾ ਨਹੀਂਗਾ। ਤੇ ਕੁਝ ਹੀ ਚਿਰ ਬਾਅਦ ਦਿਆਲ ਮਸੀਹ ਸਾਡੇ ਕੋਲ ਆਏ ਨੇ। ਇਹਨਾਂ ਨੇ ਕਿਹਾ ਵੀ ਆਹ ਮੇਰਾ ਪਰਸ ਆ ਤੇ ਵਿੱਚ ਥੋੜੇ ਪੈਸੇ ਨੇ ਤੇ ਕੋਈ ਜ਼ਰੂਰੀ ਕਾਗਜ਼ਾਤ ਨੇ, ਜੋ ਅਸੀਂ ਇਹਨਾਂ ਦੇ ਹਵਾਲੇ ਕਰਤਾ।